ਬਾਈ ਜੀ, ਆਹ ਪਛਾਣ ਕਰ ਲਓ, ਗੱਡੀ ਰੋਪੜੋਂ ਚੋਰੀ ਹੋਈ ਤੀ, ਇਹ ਗੋਬਿੰਦਗੜ੍ਹ ਫੜੀ ਗਈ ਆ। ਦੇਖੋ, ਗੋਦਾਮ ਲਿਆ ਹੋਇਆ ਅਗਲੇ ਨੇ ਉਰੇ, ਹੌਲੀ ਹੌਲੀ ਵੱਢੀ ਜਾਂਦੇ ਨੇ ਬਹਿ ਕੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆ ਫੜ ਲਏ ਨੇ, ਗੱਡੀ ਲੱਭ ਲਈ। ਗੱਡੀ ਦਾ ਹਾਲ ਦੇਖ ਲਓ ਤੁਸੀਂ ਕੀ ਕਰਿਆ ਹੋਇਆ। ਠੀਕ ਆ, ਆ ਇੱਕ ਬਜ਼ੁਰਗ ਮਾਤਾ ਕੋਲ ਬਿਠਾਈ ਹੋਈ ਆ। ਜੇ ਕੋਈ ਬਾਹਰੋਂ ਆਉਂਦਾ ਤਾਂ ਅਗਲਾ ਕਹਿੰਦਾ ਜੀ ਪਤਾ ਨਹੀਂ ਇਹ ਰਹਿੰਦੇ ਨੇ ਉਰੇ, ਕੀ ਗੱਲਬਾਤ ਆ। ਆ ਬੰਦਿਆਂ ਦੀ ਪਛਾਣ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਜੀ। ਹੋਰ ਗੱਡੀਆਂ ਵੀ ਇਹਨਾਂ ਕੋਲੋਂ ਮਿਲਣਗੀਆਂ। ਆ ਬਾਈਆਂ ਨੇ ਤਾਂ ਬਹੁਤ ਮਿਹਨਤ ਕਰਕੇ, ਠੀਕ ਆ, ਆਹ ਫੜ ਲਏ ਨੇ। ਇਹਨੂੰ ਵੱਧ ਤੋਂ ਵੱਧ ਹੁਣ ਸ਼ੇਅਰ ਕਰ ਦਿਓ ਵੀ ਇਹ ਗੱਡੀ ਰੋਪੜੋਂ ਚੋਰੀ ਹੋਈ ਸੀਗੀ। ਤੁਹਾਨੂੰ ਗੱਡੀ ਦਾ ਨੰਬਰ ਵੀ ਦਿਖਾਉਂਦੇ ਆ, ਪੀਬੀ ਬਾਰਾਂ ਨੰਬਰ ਗੱਡੀ ਆ। ਜਿਹੜਾ ਧਾਰੀਆਂ ਜੀ ਵਾਲਾ ਖੜਾ, ਕਹਿੰਦਾ ਜੀ ਮੈਂ ਤਾਂ ਰੋਟੀ ਦੇਣ ਆਇਆ ਸੀਗਾ। ਇਹਦੇ ਕੋਲੋਂ ਸਾਰਾ ਪਤਾ ਲੱਗੂਗਾ ਵੀ ਇਹ ਕਿੰਨ ਰੋਟੀ ਰੋਜ਼ ਦੇਣ ਆਉਂਦਾ, ਕਿੰਨੀਆਂ ਕੁ ਗੱਡੀਆਂ ਉਰੇ ਵੱਢ ਚੁੱਕੇ ਨੇ। ਗਦਾਮ ਬਣਾਇਆ ਹੋਇਆ, ਹੌਲੀ ਹੌਲੀ ਗੱਡੀ ਵੱਢ ਕੇ ਇੱਥੋਂ ਹੀ ਟਰਾਲੀ ਭਰ ਕੇ ਤੋਰ ਦਿੰਦੇ ਨੇ। ਤੇ ਆਹ ਦੇਖੋ, ਸਾਰੇ ਆਪਦੇ ਬੈੱਡ ਬੁੱਡ ਜੇ ਇਹਨਾਂ ਨੇ ਥੱਲੇ ਲਾਏ ਹੋਏ ਨੇ। ਆਹ ਗੱਡੀ ਦਾ ਹਾਲ ਦੇਖ ਲਓ ਤੁਸੀਂ ਕੀ ਕਰਤਾ ਇਹਨਾਂ ਨੇ। ਉਹ ਥੱਲੇ ਬੈਠਾ ਇੱਕ, ਆਹਾ ਖੜਾ ਵੱਢਣ ਲੱਗਿਆ ਹੋਇਆ ਸੀ, ਤੇ ਆਹਾ ਜਿਹੜਾ ਕਹਿੰਦਾ ਮੈਂ ਰੋਟੀ ਲੈ ਕੇ ਆਇਆ ਜੀ। ਬਸ ਸਰਵਿਸ ਹੋਣ ਨੂੰ ਵੀ ਤਿਆਰ ਹੈ ਇਹਨਾਂ ਦੀ ਥੋੜੇ ਜਿਹੇ ਟਾਈਮ ਤੱਕ। ਤੇ ਬਾਈ ਆ ਸੀਟਾਂ ਸੂਟਾਂ ਲਾ ਕੇ ਅੰਦਰ ਬੈੱਡ ਬਣਾ ਕੇ ਟੌਰ ਨਾਲ ਬੈਠੇ ਰੋਟੀਆਂ ਖਾਂਦੇ ਨੇ। ਤੇ ਚਿੱਟਾ ਫੜਿਆ ਗਿਆ ਨਾਲ ਇਹਨਾਂ ਕੋਲੋਂ, ਆ ਚਿੱਟਾ ਪੀਂਦੇ ਨੇ ਜੀ। ਠੀਕ ਆ, ਲੋਕਾਂ ਦੀਆਂ ਗੱਡੀਆਂ ਚੋਰੀ ਕਰਦੇ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ। ਇਹ ਨੇ ਟਰੱਕ ਚੋਰ। ਪਹਿਲਾਂ ਤਾਂ ਗੱਡੀਆਂ ਆਪਾਂ ਕਹਿੰਦੇ ਸੀ ਵੀ ਖਨੌਰੀ ਚਲੇ ਜਾਂਦੀਆਂ ਨੇ, ਜਾਂ ਜਿਹੜੀ ਗੱਡੀ ਚੋਰੀ ਹੋ ਜਾਂਦੀ ਆ ਬਈ ਉਹ ਅੰਬਾਲੇ ਵੱਢ ਹੋ ਜਾਂਦੀ ਆ ਜਾ ਕੇ, ਪਰ ਨਹੀਂ ਬਾਈ ਜੀ, ਹੁਣ ਇਹਨਾਂ ਨੇ ਨਵਾਂ ਇਹ ਤਰੀਕਾ ਬਣ ਗਿਆ। ਗੋਬਿੰਦਗੜ੍ਹ ਗੋਦਾਮ ਲਾਏ ਹੋਏ ਨੇ ਕਿਰਾਏ ਤੇ, ਗੱਡੀ ਚੋਰੀ ਕਰਕੇ ਰਾਤ ਨੂੰ ਗੋਦਾਮ ਦੇ ਅੰਦਰ ਬਾ ਫਿਰ ਉੱਥੇ ਹੌਲੀ ਹੌਲੀ ਵੱਢੀ ਜਾਂਦੇ ਨੇ ਜੀ। ਆ ਹੁਣ ਯਾ ਸਰਵਿਸ ਹੋਣ ਲੱਗੀ ਆ। ਹੁਣ ਕਹਿੰਦਾ ਜੀ ਮੈਂ ਤਾਂ ਰੋਟੀ ਦੇਣ ਆਇਆ ਸੀਗਾ। ਬਾਈ ਜੀ, ਦੱਬ ਕੇ ਸ਼ੇਅਰ ਕਰ ਦਿਓ। ਜੇ ਕਿਸੇ ਨੇ ਕੋਈ ਇਹਨਾਂ ਬਾਰੇ ਪਤਾ ਕਰਨਾ ਤਾਂ ਰੋਪੜ ਯੂਨੀਅਨ ਦੀ ਗੱਡੀ ਆ, ਵੀ ਉਹਨਾਂ ਨੇ ਕਿਵੇਂ ਲੱਭੀ ਆ। ਰੋਪੜ ਤੋਂ ਹੀ ਇਹ ਚੋਰੀ ਕਰਕੇ ਲੈ ਕੇ ਆਏ ਸੀ। ਸੀਮੈਂਟ ਗੱਡੀ 'ਚ ਭਰਿਆ ਹੋਇਆ ਸੀ ਬਾਈ, ਸਣੇ ਸੀਮੈਂਟ ਗੱਡੀ ਚੋਰੀ ਹੋਈ ਸੀ ਇਹ। ਸ਼ੇਅਰ ਕਰ ਦਿਓ ਬਾਈ ਜੀ, ਧੰਨਵਾਦ।